जहां पंजाब में रेत बजरी की माइनिंग पर पूर्ण तौर पर पाबंदी सरकार द्वारा लगाई गई है, जिसके कारण रेत बजरी के दाम भी आसमान छू रहे हैं, जिनका फायदा हिमाचल पर लगे हुए क्रशरों द्वारा उठाया जा रहा है, क्योंकि हिमाचल से पंजाब में दाखिल हो रहे रेत बजरी से भरे ट्रकों की चेकिंग पठानकोट जलंधर नेशनल हाईवे पर पठानकोट में दाखिल होते ही माइनिंग विभाग द्वारा लगाए गए नाके पर की जाती है। पर रात के अंधेरे में माइनिंग विभाग के नाके की परवाह किए बिना हिमाचल से आ रही गाड़ियां धड़ल्ले से पंजाब में दाखिल हो रही हैं, जिसका वीडियो भी वायरल हो रहा है, जिससे न सिर्फ माइनिंग विभाग का सुस्त रवैया सामने आता है, वहीं पंजाब सरकार को भी लाखों रुपए का चूना लग रहा है। वहीं डिप्टी कमिश्नर पठानकोट ने इस पर सख्ती करने की बात भी कही है। बने रहो हमारे साथ और देखते रहो PUNJAB JK NEWS।
ਇੱਕ ਗੱਡੀ ਸਰ ਇਹ ਖੜੀ ਆ, ਇਹਦੇ ਕੋਲ ਵੀ ਕੋਈ ਬਿੱਲ ਕੋਈ ਕੁਛ ਨਹੀਂ ਹੈਗਾ। ਇਹ ਨਾਕੇ ਤੋਂ ਪਿੱਛੇ ਨਾਲ ਹੀ ਪੰਪ ਤੇ ਖੜੀ ਗੱਡੀ, ਇਹਦੇ ਕੋਲ ਵੀ ਕੋਈ ਬਿੱਲ ਕੋਈ ਕੁਛ ਨਹੀਂ ਹੈਗਾ। ਇਹ ਦੇਖੋ ਜੀ, ਘੋੜਾ ਲੱਦੇ ਦਾ ਕ੍ਰੈਸ਼ਰ ਪੂਰਾ, ਬਿਨਾਂ ਚੈੱਕ ਕਰਾਏ ਨਾਕੇ ਤੋਂ ਸਿੱਧੇ ਲੰਘੀ ਜਾਂਦੇ ਜੀ। ਇਹ ਸਾਹਮਣੇ ਨਾਕਾ, ਉਹ ਲੰਘ ਗਿਆ ਘੋੜਾ ਜੀ। ਇਹ ਵੀ ਗੱਡੀ ਨੇ ਕ੍ਰੈਸ਼ਰ ਲੱਦਿਆ ਜੀ, ਬਿਨਾਂ ਨਾਕੇ ਦੇ ਚੈੱਕ ਕਰਾਏ ਵੀ ਸਿੱਧੇ ਲੰਘ ਗਈ।
ਬਿਨਾਂ ਬਿੱਲ ਤੋਂ।
ਕੋਈ ਬਿੱਲ ਕੋਈ ਕੁਛ ਵੀ ਨਹੀਂ, ਬਿਨਾਂ ਬਿੱਲ ਤੋਂ ਗੱਡੀਆਂ ਲੰਘੀ ਜਾਂਦੀਆਂ ਨਾਕੇ ਤੋਂ, ਕੋਈ ਰੋਕਣ ਵਾਲਾ ਨਹੀਂ, ਕੋਈ ਕੁਛ ਨਹੀਂ। ਵੇਖੋ ਟਿੱਪਰ ਭਾਈ, ਇਹ ਦੇਖੋ ਬਿਨਾਂ ਚੈੱਕ ਕਰਾਏ ਦੇ, ਕੋਈ ਨਾਕੇ ਤੇ ਰੋਕੇ ਨਹੀਂ, ਕੋਈ ਕੁਛ ਨਹੀਂ, ਸਿੱਧੇ ਲੰਘੀ ਜਾਂਦੇ।
ਸਰ, ਮੈਂ ਆਪਣਾ ਸੁਰਿੰਦਰ ਮੇਰਾ ਨਾਂ ਆ, ਮੈਂ ਬੇਲਦਾਰ ਹਾਂ ਸਰ। ਤੇ ਮੇਰਾ ਕੰਮ ਜਿਹੜਾ ਕਿ ਇਹਨਾਂ ਦੇ ਬਿੱਲ ਬੁੱਲ ਚੈੱਕ ਕਰਨਾ। ਤੇ ਦੂਸਰਾ ਆਪਾਂ ਤਿੰਨ ਬੰਦੇ ਆ ਡਿਊਟੀ ਤੇ, ਇੱਕ ਨਰੇਸ਼ ਕੁਮਾਰ ਹੈ ਜਿਹੜਾ ਕਿ ਆਪਣਾ ਸੁਜਾਨਪੁਰ ਤੋਂ ਹੈ, ਇੱਕ ਨਰੇਸ਼ ਕੁਮਾਰ ਜਗਿਆਲ ਤੋਂ ਹੈ। ਬਸ।
ਤੇ ਕਿੰਨੇ ਜਣੇ ਡਿਊਟੀ ਤੇ ਮਤਲਬ ਇੱਕ ਟਾਈਮ ਤੇ ਜਿਹੜਾ ਦੇਣਾ, ਤੇ ਕੀ ਕੰਮ ਹੈ ਤੁਹਾਡਾ ਇੱਥੇ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕਾਹਦੀਆਂ ਪਰਚੀਆਂ ਦੇਖ ਰਹੇ ਹੋ, ਕੀ ਦੇਖ ਰਹੇ ਹੋ, ਕਿੱਧਰੋਂ ਗੱਡੀਆਂ ਆ ਰਹੀਆਂ?
ਸਰ, ਗੱਡੀਆਂ ਹਿਮਾਚਲ ਤੋਂ ਆਉਂਦੀਆਂ, ਉਹਨਾਂ ਦਾ ਬਿੱਲ ਚੈੱਕ ਕਰਨੇ ਪੈਂਦਾ ਕਿ ਉਹਨਾਂ ਨੇ ਬਿੱਲ ਮੰਨ ਲਓ ਜਿੱਦਾਂ 8 ਸੈਂਕੜੇ ਮਾਲ ਪਾਇਆ ਤੇ 8 ਦਾ ਹੀ ਬਿੱਲ ਹੈਗਾ, ਉਹ ਚੀਜ਼ ਦੇਖਣੀ ਪੈਂਦੀ ਹੈ। ਬਾਕੀ ਕਈ ਵਾਰ ਮਿਹਨਤੀ ਵੀ ਕਰਨੀ ਪੈਂਦੀ ਹੈ।
ਤੇ ਇੱਕ ਬੰਦਾ ਗੱਡੀ ਰੋਕੇਗਾ, ਮਿੰਤੀ ਕਰੇਗਾ ਜਾਂ ਪੈਸੇ ਕੱਟੇਗਾ, ਕੀ ਕੀ ਕੰਮ ਕਰੇਗਾ? ਇਹ ਲੱਗਦਾ ਨਹੀਂ ਇਹ ਸਰਕਾਰ ਦੀ ਅਣਗਹਿਲੀ ਹੈ, ਬੰਦੇ ਘੱਟ ਨੇ?
ਸਰ, ਉਹਦੇ ਬਾਰੇ ਕੀ ਕਹਿ ਸਕਦੇ ਜੀ, ਆਪਾਂ ਤਿੰਨ ਬੰਦੇ ਆ ਤੇ ਰੋਜ਼ ਹੀ ਚੱਲਦਾ ਇੱਦਾਂ ਜੀ, ਤਿੰਨ ਸ਼ਿਫਟਾਂ ਚੱਲਦੀਆਂ, ਤਿੰਨ ਹੀ ਬੰਦੇ ਚਲਾਉਂਦੇ।
ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਹੈ ਕਿਉਂਕਿ ਗੱਡੀਆਂ ਕਿਸੇ ਨੇ ਵੀਡੀਓ ਇਹ ਵੀ ਗੱਡੀਆਂ ਰਾਤ ਦੇ ਸਮੇਂ ਬਿਨਾਂ ਪਰਚੀ ਦਿਖਾਏ ਜਾਂ ਬਿਨਾਂ ਪੈਸੇ ਜਿਹੜੇ ਰੈਵਨਿਊ ਸਰਕਾਰ ਨੂੰ ਦਿੱਤੇ ਨਿਕਲ ਜਾ ਰਹੀਆਂ, ਉਹਦੇ 'ਚ ਨੁਕਸਾਨ ਨਹੀਂ ਹੈ ਸਰਕਾਰ ਦਾ?
ਸਰ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਮੈਨੂੰ ਉਹਦਾ ਨਹੀਂ ਕੁਝ ਪਤਾ।
ਮਤਲਬ ਬੰਦਿਆਂ ਦੀ ਘਾਟ ਹੋਣ ਕਰਕੇ ਜਿਹੜਾ ਆ ਨੁਕਸਾਨ ਹੋ ਰਿਹਾ ਜੇ ਆਪਾਂ ਗੱਲ ਕਰੀਏ ਤਾਂ।
ਕਹਿ ਵੀ ਸਕਦੇ ਸਰ।
ਬੰਦੇ ਘੱਟ ਹੈ।
ਜੀ।
ਦੇਖੋ, ਇੱਕ ਵੀਡੀਓ ਮੇਰੇ ਧਿਆਨ ਚ ਆਈ ਹੈ ਜਿਹਦੇ ਵਿੱਚ ਕੁਝ ਗੱਡੀਆਂ ਖੜੀਆਂ ਸੀਗੀਆਂ ਤੇ ਉੱਤੇ ਐਲੀਗੇਸ਼ਨ ਲਾਇਆ ਜਾ ਰਿਹਾ ਸੀ ਕਿ ਦੂਜੇ ਸਟੇਟ ਤੋਂ ਆ ਰਹੀਆਂ ਨੇ ਵਿਦਆਊਟ ਪ੍ਰੋਪਰ ਡਾਕੂਮੈਂਟੇਸ਼ਨ। ਮੈਂ ਇਹਦੀ ਐਕਸਪਲੇਨੇਸ਼ਨ ਮਾਈਨਿੰਗ ਡਿਪਾਰਟਮੈਂਟ ਤੋਂ ਕਾਲ ਕੀਤੀ ਹੈ ਤੇ ਨਾਲ ਦੀ ਨਾਲ ਅਸੀਂ ਨਾਕੇ ਜਿਹੜੇ ਹੈਗੇ ਨੇ ਇਹਨਾਂ ਦੇ, ਉਹਦੀ ਸਰਪ੍ਰਾਈਜ਼ ਚੈਕਿੰਗ ਦੇ ਲਈ ਮੈਂ ਇੱਕ ਟੀਮ ਗਠਿਤ ਕੀਤੀ ਹੈ ਤੇ ਜੋ ਵੀ ਇਹਦੇ ਪਿੱਛੇ ਰਿਸਪੌਂਸਿਬਲ ਹੋਏਗਾ, ਉੱਤੇ ਸਟ੍ਰਿਕਟ ਕਾਰਵਾਈ ਕੀਤੀ ਜਾਏਗੀ।
ਬਾਕੀ ਕੀ ਮੈਸੇਜ ਹੈਗਾ ਬਾਕੀ?
ਦੇਖੋ, ਇਹੀ ਹੈ ਸਾਰਿਆਂ ਨੂੰ ਕਿ ਲੀਗਲ ਮਾਈਨਿੰਗ ਨਹੀਂ ਕਰਨੀ ਚਾਹੀਦੀ ਤੇ ਅਸੀਂ FIRs ਵੀ ਕੁਝ ਕਰਾਏ ਨੇ ਤੇ ਬਹੁਤ ਸਟ੍ਰਿਕਟਨੈਸ ਇਸ ਟਾਈਮ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਹੈ ਤੇ ਇਹ ਵੀ ਜਿਹੜਾ ਵੀਡੀਓ ਸਾਹਮਣੇ ਆਇਆ ਹੈ, ਇਹਦੇ ਉੱਪਰ ਵੀ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਐਕਸਪਲੇਨੇਸ਼ਨ ਆਲਰੇਡੀ ਮਾਈਨਿੰਗ ਡਿਪਾਰਟਮੈਂਟ ਦੀ ਅਸੀਂ ਕਾਲ ਕਰ ਰਹੇ ਹਾਂ।